ਇਹ ਅਟਲ ਸਚਾਈ ਹੈ। ਇੱਥੇ ਬਹੁਤ ਹੀ ਵੱਡਿਆਂ ਭਾਗਾਂ ਵਾਲਾ ਆ ਕੇ ਬੈਠ ਸਕਦਾ, ਜਣਾ ਖਣਾ ਨਹੀਂ। ਇੱਥੇ ਕੌਣ ਆਉਂਦਾ ਈ? ਮਹਾਰਾਜ ਕਹਿੰਦੇ ਵਡਭਾਗੀ ਹਰ ਸੰਗਤ ਪਾਵੇ, ਵੱਡਿਆਂ ਭਾਗਾਂ ਵਾਲਾ। ਭਾਗਾਂ ਵਾਲਾ ਨਹੀਂ, ਵੱਡਿਆਂ ਭਾਗਾਂ ਵਾਲਾ। ਭਾਗਾਂ ਵਾਲੇ ਹੋਣਗੇ, ਇੱਧਰ ਉੱਧਰ ਸੁਣਦੇ ਹੋਣਗੇ, ਪਰ ਵੱਡਿਆਂ ਭਾਗਾਂ ਵਾਲਾ ਗੋਦ ਚ ਆ ਕੇ ਬਹਿੰਦਾ। ਤੇ ਭਾਗਹੀਣ
ਭਰਮ ਚੋਟਾਂ ਖਾਵੈ।
ਮਹਾਰਾਜ ਕਹਿੰਦੇ ਬਿਨ ਭਾਗਾਂ ਬਿਨਾਂ ਭਾਗਾਂ ਤੋਂ ਸਤ ਸੰਗ ਦੀ ਪ੍ਰਾਪਤੀ ਨਹੀਂ।
ਸਤ ਸੰਗ ਨਾ ਲੱਭੈ।
ਤੇ ਜੇ ਸਤ ਸੰਗ ਨਹੀਂ, ਬਿਨ ਸੰਗਤ ਮੈਲ ਭਰੀਜੈ ਜੀਓ। ਮੈਲ ਤੇ ਪਹਿਲੇ ਬੜੀ ਚੜੀ ਹੋਈ ਆ। ਮੈਲ ਕੀ ਹੈ? ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਜਨਮਾਂ ਜਨਮਾਂਤਰਾਂ ਦੀ, ਕਾਲਾ ਹੋਆ ਸਿਆਹ, ਇਹ ਤੇ ਕਾਲਾ ਹੋਇਆ ਫਿਰਦਾ, ਉਜਲਾ ਅਸਾਧ ਸੰਗਤ ਦੇ ਵਿੱਚ ਆ ਕੇ ਹੁੰਦਾ। ਆਤਮਾ ਪਰਾਤਮਾ ਤੇ ਉਹ ਪਰਮ ਆਤਮਾ। ਆਤਮਾ ਮਹਾਰਾਜ ਕਹਿੰਦੇ ਆਤਮਾ ਪਰਮਾਤਮਾ ਇਹ ਉਹਦੇ ਅੰਸ਼ ਹੈ। ਨਾ ਤੇ ਬੰਦਾ ਆਪਾਂ ਨਾ ਤੇ ਸਰੀਰ ਆ, ਕਿਉਂਕਿ ਸਰੀਰ ਇਹ ਤੇ ਇੱਥੇ ਹੀ ਮਿਲਿਆ, ਇੱਥੇ ਰਹਿ ਜਾਣਾ। ਮਨ ਉਹ ਵੀ ਨਹੀਂ, ਫੇਰ ਕੀ? ਮਹਾਰਾਜ ਕਹਿੰਦੇ ਉਹ ਗੱਲ ਸੁਣ, ਤੂੰ ਜੋਤ ਹੈ, ਜੋਤ, ਤੇ ਉਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਤੇਰਾ ਮੂਲ ਕੀ ਆ?
ਪਛਾਣ।
ਆਇਆ ਕੀ ਕਰਨ ਵਾਸਤੇ ਆ ਤੇ ਕਰਦਾ ਕੀ ਆ? ਇਹ ਆਪਾਂ ਨੂੰ ਸੋਝੀ ਨਹੀਂ ਆ ਸਕਦੀ। ਇਹ ਸਤਿਗੁਰੂ ਜੀ ਬਹੁਤ ਵੱਡੀ ਕਿਰਪਾ ਕਰਦੇ ਨੇ।